ਦੇਖ ਲਓ ਸਰਪੰਚ ਸਾਹਿਬ, ਇਹਨਾਂ ਨੇ ਨਾਲ ਮੇਰੀ ਧੋਖੇ ਨਾਲ ਜ਼ਮੀਨ ਕਰਾ ਲਈ, ਨਾਲੇ ਮੇਰੇ ਹੁਣ ਘਰ 'ਚ ਹਿੱਸਾ ਨਹੀਂ ਹੈਗਾ।
ਹੈਗੇ ਭਾਈ।
ਫਿਰ ਘਰ 'ਚ ਹਿੱਸਾ ਹੈ ਮੇਰਾ, ਮੈਸਾਂ 'ਚ ਹਿੱਸਾ ਹੈ।
ਹੈਗੇ।
ਹੁਣ ਮੈਨੂੰ ਘਰੇ ਛੱਡ ਕੇ ਆਓ। ਇਹਨਾਂ ਨੇ ਮੈਨੂੰ ਗੋਲੀਆਂ ਪਾ ਕੇ ਨਸ਼ੇ ਵਾਲੀਆਂ ਧੋਖੇ ਨਾਲ ਜ਼ਮੀਨ ਲਵਾ ਜੀਵਨ।
ਇਹ ਤਾਂ ਗਲਤ ਕਰਿਆ ਕੰਮ ਭਾਈ ਇਹਨਾਂ ਨੇ। ਕਰਦਾ ਗੱਲ ਮੈਂ ਇਹਨਾਂ ਨਾਲ, ਕੋਈ ਗੱਲ ਨਹੀਂ ਜਾ ਕੇ। ਐਂ ਕਿਵੇਂ ਕਰ ਸਕਦੇ ਨੇ? ਇਹਨਾਂ ਦੀ ਮਰਜ਼ੀ ਚੱਲੀ ਫਿਰ ਤਾਂ। ਉਹ ਹਾਂ ਬਾਈ, ਜੀਵਨ ਘਰੇ ਹੀ ਐ?
ਕਰੀ ਹੋਣੀਆਂ, ਅੰਦਰੇ ਬੈਠੀਆਂ ਹੋਣੀਆਂ।
ਲੈ ਉਹ ਬੈਠੇ ਨੇਗੇ, ਚੱਲ ਕਰਦੇ ਆਂ ਗੱਲ ਇਹਨਾਂ ਨਾਲ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ ਭਾਈ?
ਹਾਂ ਸਰਪੰਚ ਸਾਹਿਬ, ਠੀਕ ਆ, ਬੈਠੋ।
ਭਾਈ। ਮੁੰਡਾ ਕਿੱਥੇ ਗਿਆ ਭਾਈ?
ਮੁੰਡਾ ਤਾਂ ਬਾਹਰ ਗਿਆ ਹੋਇਆ ਸਰਪੰਚ ਸਾਹਿਬ, ਉਹ ਤਾਂ ਮਹੀਨੇ ਨੂੰ ਆਊਗਾ ਹਜੇ।
ਅੱਛਾ ਅੱਛਾ, ਚੱਲ ਕੋਈ ਨਹੀਂ, ਲੈ ਉਰੇ ਬਹਿ ਜਾ ਭਾਈ। ਕੀ ਗੱਲਬਾਤ ਹੋ ਰਹੀ ਹੈ ਭਾਈ, ਕਿਵੇਂ ਕਾਲਜ ਦਾ ਪਾਰਕ ਨੇ?
ਨਾ ਕੋਈ। ਜਸਨ, ਪਾਣੀ ਲਿਆ ਪੁੱਤ, ਸਰਪੰਚ ਸਾਹਿਬ ਆਏ ਨੇ।
ਲਿਆਣੀ ਆ ਮਮਾ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਭਾਈ।
ਲੈ ਆ ਕਿੱਧਰੋਂ ਆ ਗਈ? ਤੈਨੂੰ ਤਾਂ ਮਹੀਨਾ ਹੋ ਗਿਆ ਸੀ ਕੱਢਿਆ ਹੋਇਆ ਘਰੋਂ।
ਕਿਉਂ, ਮੇਰਾ ਘਰ 'ਚ ਹਿੱਸਾ ਹੈ, ਨਾਲੇ ਮੇਰਾ ਮੈਸਾਂ 'ਚ ਹਿੱਸਾ ਹੈ, ਅੱਧ ਲਊਂਗੀ ਮੈਂ ਤਾਂ, ਮੈਂ ਨਹੀਂ ਜਾਂਦੀ ਕਿਤੇ।
ਜ਼ਮੀਨ ਤਾਂ ਅਸੀਂ ਨੌਕਰ ਵਾਲੀ, ਤੇਰਾ ਹੁਣ ਹਿੱਸਾ ਕਦਰ ਰਹਿ ਗਿਆ?
ਜ਼ਮੀਨ ਦਾ ਤਾਂ ਧੋਖਾ ਕਰ ਲਿਆ ਸੋ ਤੁਸੀਂ ਨੇ ਮੇਰੇ ਨਾਲ।
ਨਾ ਪੁੱਤ ਜਸਨ, ਬੋਲ ਨਾ, ਸਰਪੰਚ ਸਾਹਿਬ ਆਏ ਨੇ ਨਾਲ।
ਚੱਲ ਕੋਈ ਨਹੀਂ ਭਾਈ, ਮੈਂ ਕਰਦਾ ਗੱਲ ਕਰਦਾ।
ਕਰ ਲਓ ਗੱਲ।
ਹਾਂ ਭਾਈ, ਕੀ ਗੱਲ ਹੋ ਗਈ ਕਰੇ ਦਾ?
ਇਹਦਾ ਉਰੇ ਕੁਛ ਨਹੀਂ ਸਰਪੰਚ ਸਾਹਿਬ ਹੁਣ ਹੈਗਾ।
ਅੱਛਾ।
ਅਸੀਂ ਜ਼ਮੀਨ ਉਹ ਤੋਂ ਨੌ ਕਰਾ ਲਈ।
ਅੱਛਾ।
ਇਹ ਹੁਣ ਤੈਨੂੰ ਮਹੀਨੇ ਬਾਅਦ ਉਰੇ ਲੈ ਕੇ ਆ ਗਈ।
ਅੱਛਾ।
ਹਾਂ, ਅਸੀਂ ਤੈਨੂੰ ਉਰੇ ਹੁਣ ਰਹਿਣ ਨਹੀਂ ਦਿੰਦੇ ਹੈਗੇ।
ਠੀਕ ਹੈ ਨਾ, ਕੀ ਗੱਲ ਭਾਈ, ਰਹਿਣ ਕਾਹਤੋਂ ਨਹੀਂ ਦਿੰਦੇ? ਇਹ ਤਾਂ ਇੱਥੇ ਹੀ ਰਹੂਗੀ।
ਨਾ, ਅਸੀਂ ਇਹ ਤੋਂ ਜ਼ਮੀਨ ਲਵਾ ਲਈ ਨਾ, ਹੁਣ ਅਸੀਂ ਇਹ ਤੋਂ ਕੀ ਲੈਣਾ ਹੈਗਾ?
ਜ਼ਮੀਨ ਲਵਾ ਲਈ, ਜ਼ਮੀਨ ਦਾ ਮਤਲਬ ਇਹ ਨਹੀਂ ਹੁੰਦਾ ਭਾਈ ਆਪਾਂ ਗਲਤ ਤਰੀਕੇ ਨਾਲ ਜ਼ਮੀਨ ਲਵਾ ਕੇ ਆਪਾਂ ਅਗਲੇ ਨੂੰ ਘਰੋਂ ਕੱਢ ਦਈਏ।
ਲੈ ਇਹਦਾ ਹੁਣ ਹਿੱਸਾ ਕੀ ਆ? ਹੈ ਇਹ ਇੱਥੇ ਬੈਠ ਕੇ ਹੁਣ ਵਿਹਲੀਆਂ ਕਰੀਏ ਖਾਊਗੀ। ਅਸੀਂ ਨੀ ਹੁਣ ਇੱਥੇ ਰੱਖਦੇ ਰੁੱਖਦੇ ਹੈ ਇਹਨੂੰ।
ਹਿੱਸਾ ਹੈ ਮੇਰਾ।
ਹਾਂ।
ਮੈਂ ਤੈਨੂੰ ਪਹਿਲਾਂ ਧੀ ਧੀ ਕਹਿੰਦੀ ਤੀ।
ਹੁਣ ਆਪਦਾ ਘਰ ਪਾਲਾ ਕਿੱਥੇ ਹੈਗਾ ਇਹਦਾ?
ਘਰ ਇਹੀ ਹੈ, ਅੱਧ ਲਊਂਗੀ ਮੈਂ, ਘਰ ਚ ਕੰਧ ਕੱਢੂੰਗੀ ਮੈਂ ਤਾਂ।
ਹੁਣ ਤਾਂ ਕੋਈ ਅੱਧ ਉੱਧ ਨਹੀਂ ਹੈਗਾ।
ਮੇਰੀ ਗੱਲ ਸੁਣ ਲੈ ਭਾਈ, ਤੂੰ ਆਪਦਾ ਇਹਨੂੰ ਜ਼ਿਆਦਾ ਪੰਜ ਦਿਨ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ? ਸਾਰੇ ਸਰਪੰਚ, ਸਾਰੀ ਪੰਚਾਇਤ ਦੇ ਨਾਲ ਨੇਗੇ, ਠੀਕ ਹੈ? ਇਹਨੂੰ ਤਾਂ ਇੱਥੇ ਹੀ ਰਹਿਣਾ ਪਊਗਾ, ਰਹੂ ਇੱਥੇ ਹੀ ਇਹ।
ਅਸੀਂ ਤਾਂ ਨਹੀਂ ਰੱਖਦੇ ਹੈਗੇ, ਜੋ ਮਰਜ਼ੀ ਹੋ ਜੇ।
ਜ਼ਮੀਨ ਵੀ ਲਊਂਗੀ ਮੈਂ।
ਪਿੰਡ ਹੋਵੇ ਨਾ ਭਾਵੇਂ ਸਰਪੰਚ ਹੋਵੇ।
ਮੇਰੇ ਭਤੀਜੇ ਜੀਰੀ ਲਾਉਂਦੇ ਨੇ, ਜ਼ਮੀਨ ਵੀ ਲਊਂਗੀ ਮੈਂ, ਆਪ ਹੀ ਲੈ ਲਾਂਗੇ ਕਬਜ਼ਾ ਇਸ ਤਾਂ।
ਕੋਈ ਨਹੀਂ, ਜ਼ਮੀਨ ਜਮੂਨ ਮਿਲਦੀ ਕੁਝ ਵੀ ਨਹੀਂ ਹੈਗਾ। ਆਪਦਾ ਰੋਟੀ ਟੁੱਕ ਜੇ ਰਹਿਣਾ ਸੀ ਤਾਂ ਆਪਦਾ ਰੋਟੀ ਟੁੱਕ ਲਿਆਵੇ ਕਿੱਥੋਂ ਮਰਜ਼ੀ, ਸੌਦਾ ਪੱਤਾ। ਹਾਂ।
ਨਾ ਨਾ ਭਾਈ, ਇਹ ਤਾਂ ਤੁਹਾਡੀ ਗਲਤ ਗੱਲ ਹੈ। ਦੇਖੋ, ਮੈਂ ਪਿੰਡ ਦਾ ਮੋਹਤਬਰ ਬੰਦਾ, ਸਰਪੰਚ ਹਾਂ, ਤੁਹਾਨੂੰ ਮੇਰੀ ਮੰਨਣੀ ਪਊਗੀ। ਇਹ ਤਾਂ ਇੱਥੇ ਹੀ ਰਹੂਗੀ ਭਾਈ, ਇੱਥੇ ਹੀ ਰਹਿਣਾ ਗਾ ਇਹਨੇ, ਕਿਤੇ ਨਹੀਂ ਜਾਂਦੀ ਹੈਗੀ ਇਹ।
ਇਹਦਾ ਭਾਈ ਅਸੀਂ ਕੁਝ ਨਹੀਂ ਦੇਵਾਂਗੇ, ਰਹਿਣਾ ਸੀ ਤਾਂ ਰਹੀ ਜਾਵੇ, ਆਪਦਾ ਰੋਟੀ ਪਾਣੀ ਦਾ ਲਿਆਵੇ ਸਾਰਾ ਸਮਾਨ ਕਿੱਥੋਂ ਮਰਜ਼ੀ। ਅਸੀਂ ਨਹੀਂ ਰਹਿਣ ਦਿੰਦੇ ਇਦਾਂ।
ਇਹ ਤਾਂ ਗਲਤ ਗੱਲ ਹੈ ਭਾਈ ਤੁਹਾਡੀ। ਤੂੰ ਮੇਰੀ ਗੱਲ ਸੁਣ ਲੈ ਭਾਈ, ਤੂੰ ਇੱਥੇ ਚੌਕੀ ਨੇ ਰਹਿਣਾ ਹੈ। ਜੇ ਤੈਨੂੰ ਕੋਈ ਪੰਜ ਤਿੰਨ ਕਰਦਾ ਜਾਂ ਕੁਛ ਕਹਿੰਦਾ ਹੈਗਾ ਤਾਂ ਸਾਡੇ ਲਵੇ ਜਾਈਂ, ਅਸੀਂ ਆਪੇ ਜ਼ਿੰਮੇਵਾਰ ਹਾਂ ਤੇਰੇ। ਤੈਨੂੰ ਇੱਥੇ ਰਹਿਣ ਤੋਂ ਕੋਈ ਨਹੀਂ ਹਟਾ ਸਕਦਾ।
ਠੀਕ ਹੈ ਸਰਪੰਚ ਸਾਹਿਬ।
ਹਾਂ, ਠੀਕ ਹੈ ਭਾਈ।
ਠੀਕ ਹੈ ਸਰਪੰਚ ਸਾਹਿਬ, ਤੁਹਾਡੀ ਗੱਲ ਅਸੀਂ ਮੋੜਦੇ ਨਹੀਂ ਹੈਗੇ। ਜੀ ਸਦਕੇ ਰਹੇ ਘਰੇ, ਸਵੇਰ ਨੂੰ ਮਰਦੀ ਆ ਖਪਦੀ ਆ, ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਨਾ ਜ਼ਿੰਮੇਵਾਰੀ ਕਿਉਂ ਨਹੀਂ ਭਾਈ? ਜ਼ਿੰਮੇਵਾਰੀ ਤੁਹਾਡੀ ਹੈ, ਹੋਰ ਕਿਹਦੀ ਹੈ?
ਮਾਰਨ ਚ ਕੀ ਕਾਸਰ ਛੱਡੀ ਐ? ਨੀਂਦ ਵਾਲੀਆਂ ਗੋਲੀਆਂ ਪਾ ਕੇ ਤਾਂ ਤੈਂ ਜ਼ਮੀਨ ਕਰਾ ਲਈ, ਹਲੇ ਕਾਸਰ ਛੱਡੀ ਐ? ਖਬਰ ਜ਼ਹਿਰ ਵਾਲੀਆਂ ਪਾਉਣ ਦੀ ਤੂੰ ਗੋਲੀਆਂ ਮੈਨੂੰ।
ਜ਼ਹਿਰ ਵਾਲੀ ਪਾਉਂਦੇ ਫਿਰ ਤੂੰ ਇੱਥੋਂ ਤੱਕ ਨਹੀਂ ਹੁੰਦੀ ਹੈਗੀ, ਫਿਰ ਤੂੰ ਮੁੜ ਕੇ ਨਹੀਂ ਆਉਂਦੀ ਸੀ।
ਮੁੜ ਕੇ ਨਹੀਂ ਆਉਂਦੀ, ਹੁਣ ਇਹ ਕਾਸਰ ਹੈ ਹਲੇ। ਬਥੇਰਾ ਕੁਛ ਕਰਤਾ, ਹੁਣ ਨਹੀਂ ਮੈਂ ਤੁਹਾਡਾ ਵਸਾਹ ਕਰਦੀ ਜਮੀ।
ਉਹ ਹੋਰ ਹੋਣੇ ਜਿਹੜੇ ਮਾਰਦੇ ਹੋਣੇ ਆ।
ਜ਼ਮੀਨ ਦੇ ਮਾਰੇ ਸੇਵਾ ਕਰਦੇ ਤੇ ਹੁਣ ਕੌਣ ਕਰੇ ਕਿਸੇ ਦੀ?
ਵਧੀਆ ਰੋਟੀ ਟੁੱਕ ਤਾਂ ਮਿਲਦਾ ਸੀ।
ਹੁਣ ਤਾਂ ਤੁਸੀਂ ਕਹਿੰਦੇ ਹੋ ਘਰੇ ਨਾ ਆਵੇ, ਘਰੇ ਨਾ ਆਵੇ, ਤਾਂ ਕਹਿੰਦੇ ਹੋ।
ਖਾਂਦੀ ਪੀਂਦੀ ਟੱਪਦੀ ਸੀ। ਲੈ, ਖਾਂਦੀ ਪੀਂਦੀ ਟੱਪਦੀ ਸੀ ਵਿਹਲੀ।
2 ਕਿੱਲੇ ਜ਼ਮੀਨ ਦੇ ਤੇ ਮੇਰੇ ਕੋਲ, ਤਾਂ ਟੱਪਦੀ ਤੀ। ਹੁਣ ਟੱਪਣ ਜੋਗਰੀ ਕਿੱਥੇ ਛੱਡੀਆਂ ਤੁਸੀਂ ਨੇ?
ਮੇਰੀ ਗੱਲ ਸੁਣ ਲਓ ਭਾਈ, ਲੱਸੀ ਦੇ ਲੜਾਈ ਦਾ ਜਿੰਨਾ ਮਰਜ਼ੀ ਵਧਾਈ ਜਾਓ, ਆਪਦਾ ਸਹਿਜ ਮਤੇ ਨਾਲ ਆਪਦੇ ਦੋ ਚਾਰ ਰਿਸ਼ਤੇਦਾਰ ਇਕੱਠੇ ਹੋ ਕੇ ਗੱਲ ਆਪਦੀ ਨਿਬੇੜ ਲਓ। ਇਹ ਤਾਂ ਰਹਿਣਾ ਤਾਂ ਤੈਨੂੰ ਇੱਥੇ ਹੀ ਪੈਣਾ, ਠੀਕ ਹੈ? ਠੀਕ ਹੈ ਭਾਈ ਗੱਲ?
ਠੀਕ ਹੈ ਸਰਪੰਚ ਸਾਹਿਬ।
ਐਂ ਕਿਵੇਂ ਤੁਸੀਂ ਹੁਣ ਤਾਂ ਮੇਰੇ ਮੂਹਰੇ ਲੜੀ ਜਾਂਦੇ ਹੋ, ਸਰਪੰਚ ਦੇ ਹੁੰਦੇ ਲੜੀ ਜਾਓਗੇ, ਮੰਗ ਲਓ ਤੁਸੀਂ ਲੜੋਗੇ ਲੜੋਗੇ, ਮੇਰੀ ਵੀ ਰੱਖੋ ਇੱਜ਼ਤ ਮਾੜੀ ਮੋਟੀ ਆਈ ਦੀ।
ਠੀਕ ਹੈ ਜੀ।
ਹਾਂ।
ਜਲਦੀ ਨਿਬੇੜ ਦੋ, ਹਾਂ, ਸਾਥੋਂ ਨੀ ਰੋਜ਼ ਰੋਜ਼ ਕਲੇਸ਼ ਸਹਿਆ ਜਾਂਦਾ ਹੈਗਾ।
ਨਾ ਕੋਈ ਨਹੀਂ ਭਾਈ, ਨਿਬੇੜ ਦਾਂਗੇ, ਨਿਬੇੜਨ ਨੂੰ ਕੀ ਹੈਗਾ? ਇਹਦਾ ਕਿਹੜਾ ਡਾਂਗ ਖੜਕੇ ਤੁਹਾਡੇ ਨਾਲ, ਬਸ ਤੁਸੀਂ ਜ਼ਮੀਨ ਲਵਾ ਲਈ ਆਪਦੇ ਨਾਂ, ਤੁਹਾਨੂੰ ਹੁਣ ਤਾਂ ਆਪੇ ਬੁਰੇ ਲੱਗੂਗੇ। ਇਹ ਤਾਂ ਇੱਥੇ ਹੀ ਰਹੂਗੀ ਭਾਈ, ਸਾਰੀ ਪੰਚਾਇਤ ਇਹਦੇ ਨਾਲ ਹੈ।
ਬਹੁਤ ਵਧੀਆ ਰੋਟੀ ਮਿਲਦੀ ਸੀ, ਖਾਣੀ ਨਹੀਂ ਆਈ ਹੈਗੀ ਇਹਨੂੰ।
ਚੱਲ ਜਸਨ, ਬੋਲ ਨਾ ਪੁੱਤ ਤੂੰ ਸਰਪੰਚ ਨਾਲ।
ਚੱਲ ਕੋਈ ਨਾ, ਠੀਕ ਹੈ ਭਾਈ, ਠੀਕ ਹੈ ਭਾਈ ਹੁਣ।
ਨਾ ਸਰਪੰਚ ਸਾਹਿਬ, ਮੈਨੂੰ ਅੱਡ ਕਰਾ ਕੇ ਜਾਈਂ।
ਅੱਡ ਤਾਂ ਕੋਈ ਨਹੀਂ, ਕਰਾ ਦਾਂਗੇ ਭਾਈ, ਅਗਲੇ ਮੁੰਡੇ ਨੂੰ ਤਾਂ ਆ ਜਾਣ ਜੀਵਨ ਨੂੰ, ਫਿਰ ਐਂ ਸਾਰੇ ਪਰਿਵਾਰ।
ਨਾ ਇੱਕ ਤਾਂ ਝੋਟੀ ਐ, ਇੱਕ ਮੈਂਸ ਐ ਬੂਰੀ ਮੇਰੀ।
ਕੀ ਮੈਸਾਂ ਦੀ ਕਿੱਥੋਂ ਲੱਗਦੀ ਹੈਗੀ? ਮੈਸਾਂ ਕੀ ਕੱਖ ਪਾਉਣੀ ਆ, ਗੋਹਾ ਸਿੱਟਣੇ ਆ?
ਕੱਖ ਨਹੀਂ ਪਾਉਂਦੀ, ਮੇਰੇ ਤਾਂ ਅੱਧ ਦਾ ਬਣਦਾ, ਮੈਸਾਂ ਦਾ ਲਊਂਗੀ, ਨਾਲੇ ਮੈਂ ਘਰ ਚੋਂ ਲਊਂਗੀ, ਨਾਲੇ ਮੈਂ ਲੈ ਲਊਂਗੀ।
ਅਸੀਂ ਸਾਂਭਦੇ ਆ। ਅਸੀਂ ਕੱਖ ਪਾਉਣੇ ਆ, ਅਸੀਂ ਤਾਂ ਵਿੱਚ ਰਹਿ ਗਏ ਅੱਧੇ ਹੋ ਕੇ।
ਦੇਖ ਲੈ ਸਰਪੰਚ ਸਾਹਿਬ, ਮੇਰੇ ਤੇਰੇ ਹੁੰਦੀ ਲੜਦੇ ਨੇ।
ਚੱਲ ਕੋਈ ਨਾ ਭਾਈ, ਮੇਰੀ ਗੱਲ ਸੁਣੋ, ਬਹਿਸ ਕਰਨ ਦਾ ਕੋਈ ਫਾਇਦਾ ਨਹੀਂ, ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ, ਠੀਕ ਹੈ? ਆਪਾਂ ਚੁੱਪ ਚਪੀਤੇ ਕਰਕੇ ਮੁੰਡੇ ਨੂੰ ਆ ਜਾਣ ਦੇ, ਉਹਦੇ ਨਾਲ ਗੱਲਬਾਤ ਕਰਕੇ ਸਾਰੀ ਤੁਹਾਡਾ ਫੈਸਲਾ ਕਰ ਦਾਂਗੇ।
ਚਾਹ ਜੋਗੀ ਦੁੱਧ ਦੇ ਦਿਆ ਕਰਾਂਗੇ, ਓਦਾਂ ਨਹੀਂ ਅਸੀਂ ਬਹਿਸ ਬੂਸੇ ਨੂੰ ਦਿੰਦੇ ਹੈਗੇ।
ਕੋਈ ਨਾ ਭਾਈ, ਤੁਸੀਂ ਮੇਰੀ ਵੀ ਲਿਹਾਜ਼ ਰੱਖੋ ਆਏ ਦੀ ਬੰਦੇ ਦੀ, ਵੀ ਬੰਦਾ ਬਾਹਰੋਂ ਆਇਆਗਾ, ਮੋਤਬਰ ਬੰਦਾ ਫਿਰ ਵੀ ਪਿੰਡ ਦਾ। ਤੁਸੀਂ ਬੇਫਿਕਰ ਰਹੋ ਭਾਈ, ਜਦੋਂ ਮੁੰਡਾ ਆ ਗਿਆ ਉਹਦੇ ਨਾਲ ਗੱਲਬਾਤ ਕਰਕੇ ਸਾਰੀ ਆਪਾਂ ਕਲੀਅਰ ਗੱਲ ਕਰ ਲਾਂਗੇ। ਠੀਕ ਹੈ ਭਾਈ?
ਚੰਗਾ ਸਰਪੰਚ ਸਾਹਿਬ ਤੁਹਾਡੀ।
ਹਾਂ, ਠੀਕ ਹੈ ਭਾਈ, ਚੰਗਾ ਫਿਰ ਮੈਂ ਚੱਲਦਾ ਹਾਂ।
ਘਰੇ ਤਾਂ ਆ ਗਈ ਮੈਂ, ਹੁਣ ਹਟਾ ਕੇ ਦਿਖਾਉਣਾ। ਮੈਨੂੰ ਘਰੇ ਆਉਣ ਦਾ ਹੀ ਔਖਾ ਤੀ, ਹੁਣ ਤਾਂ ਕਬਜ਼ਾ ਜ਼ਮੀਨ ਦਾ ਵੀ ਲੈ ਲੂੰਗੀ। ਮੇਰੇ ਭਤੀਜੇ ਬਥੇਰੇ ਤਕੜੇ ਨੇ, 20 ਕਿੱਲਿਆਂ ਦੇ ਮਾਲਕ ਨੇ।
ਲੈ, ਇਹ ਵੱਡੀ ਕਬਜ਼ੇ ਲੈਣ ਵਾਲੀ ਆਈ ਆ।
ਚੱਲ ਚੱਲ ਗਾਹਾਂ, ਦੇਖੀ ਹੋਈ ਐ ਤੂੰ।
ਆ ਜਾਣ ਦੇ ਮੇਰੇ ਜੀਵਨ ਨੂੰ, ਫੇਰ ਪਤਾ ਲੱਗੂਗਾ।
ਚਾਹ ਦੀ ਘੁੱਟ ਕਰਕੇ ਪੀਨੇ ਆ ਕੰਡੇ ਜਿਹੇ ਵਾਲੀ।
ਦੁੱਧ 'ਚ ਪੱਤੀ ਪਾ ਕੇ ਪੀਨੀ ਆ ਹੁਣ।
ਲੈ।
ਨਹੀਂ।
ਦੁੱਧ 'ਚ ਪੱਤੀ ਪਾਉਣ ਕਿ ਸਾਡੇ ਸਾਨੂੰ ਕੱਖ ਨਹੀਂ ਹੈਗੀ।
ਲੈ ਮੈਂ ਸਾਨੂੰ ਕੱਖ ਨਹੀਂ, ਫਿਰ ਕੀ, ਮੈਂ ਪੀਣਾ ਨਹੀਂ ਕੁਛ ਹੈਗਾ।
ਨਾ। ਸਾਡੇ ਕੱਖ ਹਾਂ।
ਲੈ ਭਾਈ, ਹੁਣ ਨਹੀਂ ਮੈਂ ਪਹਿਲਾਂ ਵਰਗੀ ਰਹੀ, ਹੁਣ ਤਾਂ ਮੈਂ ਵੱਟ ਕੱਢ ਦੂੰਗੀ ਤੁਹਾਡੇ।
ਕਿਉਂ? ਛੱਡੋ ਸਾਡਾ ਡੱਬੂ।
ਲੈ, ਭਾਂਡਾ ਮੈਂ ਹੋਰ ਕੀ, ਭਾਂਡਾ ਨਹੀਂ ਕੋਈ।
ਕਿਉਂ? ਸਾਡੀ ਰਸੋਈ 'ਚ ਬਾਹਰ ਆਓ।
ਆਏ ਨਹੀਂ ਆਉਂਦੀ ਮੈਂ ਰਸੋਈ ਤੋਂ ਬਾਹਰ।
ਕਿਉਂ? ਸਾਡੇ ਭਾਂਡੇ ਛੱਡੋ ਹੈਗੇ।
ਲੈ ਕਿਉਂ?
ਹਾਂ।
ਭਾਂਡਾ ਕਿਉਂ, ਕਾਹਤੋਂ? ਤੂੰ ਤਾਂ ਕੱਲ ਦੀ ਭੂਤਨੀ ਆ, ਹੁਣ ਮੈਂ ਚਾਹ ਕਰਕੇ ਨਹੀਂ ਪੀਣੀ।
ਕੱਲ ਤੋਂ
ਮੇਰਾ ਵੀ ਘਰ 'ਚ ਹਿੱਸਾ ਨਹੀਂ ਹੈਗਾ। ਤੂੰ ਜ਼ਿਆਦੇ ਬੋਲਦੀ ਆ।
ਕੱਲ ਤੋਂ ਸਰਪੰਚ ਨੂੰ ਬੁਲਾ ਕੇ।
ਕੋਈ ਨਾ, ਮਹੀਨਾ ਤਾਂ ਮੈਂ ਆਈਂ ਖਾਊਂ ਪੀਊਂਗੀ, ਮੈਂ ਨਹੀਂ ਹਟਦੀ ਖਾਣੋਂ ਪੀਣੋਂ।
ਬਟਵਾਰਾ ਕਰ ਲੈ ਆਪਦਾ ਫਿਰ ਸਾਡੇ। ਹਾਂ, ਅੱਜ ਦੇ ਭਾਂਡੇ ਮਿਲ ਜਾਣਗੇ, ਹੁਣ ਨੀ ਅਸੀਂ ਭਾਂਡੇ ਨੂੰ ਹੱਥ ਲਾਉਂਦੇ।
ਲੈ ਆਏਂ ਕਿਵੇਂ ਤੂੰ ਉਹ ਕਰ ਦੇਂਗੀ, ਸਾਰਾ ਕੁਝ ਹੀ ਕਰ ਦੇਂਗੀ ਤੂੰ ਤਾਂ।
ਹਾਂ।
ਕੱਲ ਦੀ ਭੂਤਨੀ ਲੈ।
ਹੁਣ ਨੀ ਅਸੀਂ। ਲੈ, ਛੱਡੋ ਡੱਬੂ।
ਕਿਉਂ? ਮੈਂ ਚਾਹ ਪੀਣੀ ਆ ਕਰਕੇ।
ਕਿਉਂ?
ਜਿਆਦੇ ਸਿਆਣੀ ਲੈ।
ਛੱਡੋ, ਇੱਥੇ ਨਹੀਂ ਹੁਣ ਤੁਹਾਡਾ ਰੋਹ ਰੱਖਦੇ ਹੈਗੇ। ਚਲੋ ਸਾਡੀ ਰਸੋਈ 'ਚ ਬਾਹਰ ਨਿਕਲੋ।
ਐਂ ਕਿਵੇਂ ਵਗ ਜਾ? ਹੁਣ ਨਹੀਂ ਮੈਂ ਜਾਂਦੀ ਹੈਗੀ, ਜਿਆਦੇ ਚਾਂਬਲ ਤੂੰ।
ਕੋਈ ਨਾ, ਅਸੀਂ ਗੱਲ ਕਰਾਂਗੇ।
ਹੁਣ ਬੋਲਣ ਲੱਗੀ ਆ।
ਹਾਂ।
ਐਂ ਕਿਵੇਂ ਗੱਲ ਕਰੇਂਗੀ? ਮੈਂ ਤਾਂ ਅੱਧ ਦੀ ਮਾਲਕਣੀ ਆ, ਹੁਣ ਅੱਧ 'ਚ ਬੈਠੂੰਗੀ, ਘਰ ਨਹੀਂ ਛੱਡਦੀ ਮੈਂ। ਜ਼ਮੀਨ ਤਾਂ ਲੈ ਲਈ ਮੈਂ ਮੈਥੋਂ।
ਕੋਈ ਨਾ, ਅਸੀਂ ਸਰਪੰਚ ਨੂੰ ਬੁਲਾ ਕੇ ਕਰਾਂਗੇ। ਹਾਂ।
ਸਰਪੰਚ ਤਾਂ ਫੇਰ ਹੀ ਦੇਖਾਂਗੇ ਜਦੋਂ ਮੁੰਡਾ ਆਊਗਾ, ਹੁਣ ਨਹੀਂ ਮੈਂ ਜਾਂਦੀ ਕਿਸੇ ਪਾਸੇ। ਕਿਉਂ? ਮੈਂ ਰੋਟੀ ਨਹੀਂ ਖਾਣੀ, ਮੈਂ ਚਾਹ ਨਹੀਂ ਪੀਣੀ ਕਰਕੇ। ਤੂੰ ਜ਼ਿਆਦੇ ਬੋਲਦੀ ਐ।
ਸਰਪੰਚ ਨਾਲ ਗੱਲ ਕਰਾਂਗੇ। ਹਾਂ।
ਤੇਰੀ ਮਾਂ ਤਾਂ ਕਦੇ ਬੋਲੀ ਨਹੀਂ ਤੀ।
ਕੀ ਹੋ ਗਿਆ ਜਸਨ, ਕਿਉਂ ਰੌਲਾ ਪਾਇਆ ਤੈਂ? ਕਾਹਤੋਂ ਭਾਂਡੇ ਭੰਨੇ ਨੇ?
ਇਹ ਜ਼ਿਆਦੇ ਬੋਲਦੀ ਐ ਭੈਣੇ।
ਨਾ ਪੁੱਤ ਬੋਲਣਾ।
ਚਾਹ ਕਰਨ ਨੂੰ ਕੀ ਆ, ਹਜੇ ਛੱਡਿਆ ਗਿਆ।
ਕੋਈ ਨਾ, ਸਰਪੰਚ ਛੱਡ ਕੇ ਗਿਆ, ਫਿਰ ਗੱਲ ਕਰਾਂਗੇ ਆਪਾਂ, ਜੀਵਨ ਆਊਗਾ।
ਇਹਨੂੰ ਹਟਾ ਨਹੀਂ ਸਕਦੇ, ਇੰਨਾ ਬੋਲਦੀ ਐ ਇਹ।
ਚਾਹ ਪਾਣੀ ਦਾ ਕਰਕੇ ਪੀਊਗੀ ਹੁਣ ਇਹ।
ਬੋਲਣ ਨੂੰ ਕੀ, ਸਾਰੇ ਬੋਲਦੇ ਆ। ਹਾਂ।
ਕੋਈ ਨਾ, ਚਾਹ ਪਾਣੀ ਦਾ ਪੀਣੀ ਹੈ ਇਹਨੇ।
ਜ਼ਿਆਦੇ ਬੋਲਦੀ ਐ। ਸਮਝਾ ਵੀ ਸਕਦੀ ਤੂੰ ਜਵਾਕ ਨੂੰ ਵੀ ਸਮਝਾ ਦਾ।
ਹਿੱਸਾ ਮੇਰਾ ਵੀ ਹੈਗਾ।
ਚੱਲ ਭੈਣ, ਤੂੰ ਨਿਆਏ ਸਿਆਣੀ ਐ, ਨਿਆਣੀ ਹੈਗੀ। ਕੋਈ ਨਾ, ਨਿਆਣਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ।
ਰਹਿਣਾ ਚੁੱਪ ਕਰਕੇ ਰਹੀ ਜਾਵੇ। ਹਾਂ।
ਇੰਨਾ ਨਹੀਂ, ਚਾਹ ਤਾਂ ਪੀਣੀ ਐ ਮੈਂ, ਰੋਟੀ ਵੀ ਖਾਊਂਗੀ, ਚਾਹ ਵੀ ਪੀਊਂਗੀ, ਉੱਥੇ ਇੱਥੇ ਹੀ ਰਹੂੰਗੀ ਘਰੇ।
ਐਨੇ ਰੋਬ ਨਹੀਂ ਅਸੀਂ ਸਹਿੰਦੇ ਹੈਗੇ।
ਮੈਂ ਤਾਂ ਕੰਧ ਕੱਢੂੰਗੀ ਘਰ ਚ ਹੁਣ, ਹੁਣ ਜਮਾਂ ਨਹੀਂ ਜਾਂਦੀ, ਉਰੀ ਰਹੂੰਗੀ।
ਕੰਧ ਕੱਢਣੀ ਕੱਢ ਲਵੇ, ਅਸੀਂ ਰੋਬ ਨਹੀਂ ਸਹਿੰਦੇ ਹੈਗੇ।
ਚੱਲ ਜੀਵਨ ਨੂੰ ਆ ਜਾਣ ਦੇ, ਆਪਾਂ ਫੇਰ ਗੱਲ ਕਰਾਂਗੇ।
ਮੈਂ ਨਹੀਂ ਜਾਂਦੀ, ਮੈਂ ਤਾਂ ਘਰੇ ਕੰਧ ਕੱਢ ਕੇ ਬੈਠੂੰਗੀ।
ਬਹਿ ਜਾ, ਬਹਿ ਜਾ, ਤੂੰ ਆਪਦੇ ਘਰੇ ਬਹਿ ਜਾ। ਅਸੀਂ ਕਦੋਂ ਤੈਨੂੰ ਘਰੋਂ ਕੱਢ ਦਿਆਂਗੇ ਹੁਣ।
ਹੁਣ ਨਹੀਂ ਮੈਂ ਫਿਰ ਮੈਂ ਚਾਹ ਕਰਕੇ ਵੀ ਪੀਊਂਗੀ ਆਪਦੀ।
ਲਿਆਵੇ ਆਪਦਾ ਦੁੱਧ।
ਰੋਟੀ ਵੀ ਪਕਾ ਕੇ ਖਾਊਂਗੀ।
ਕੋਈ ਪੈਸੇ ਨੂੰ ਕੱਖ ਨਹੀਂ ਪਾਉਂਦੀ ਹੈਗੀ।
ਸਰਪੰਚ ਨੂੰ ਤਾਂ ਕਹਤਾ ਮਹੀਨਾ ਨਹੀਂ ਹਲੇ, ਮਹੀਨਾ ਫਿਰ ਮੈਂ ਕਿਵੇਂ ਕੱਢੂੰਗੀ? ਮਹੀਨਾ ਵੀ ਖਾਊਂ ਪੀਊਂਗੀ, ਐ ਕਿ ਮੈਂ ਭੁੱਖੀ ਮਰੂੰਗੀ? ਤੁਹਾਡਾ ਕੀਤਾ ਮੈਂ ਤੁਹਾਡੇ ਹੱਥ ਦੀ ਪੀਣੀ ਆ, ਕੁਛ ਦੇ ਦੋ ਪਹਿਲਾਂ ਵਾਂਗੂ ਮੈਨੂੰ।
ਹੋਰ।
ਸਰਪੰਚ ਤਾਂ ਜੋ ਮਰਜ਼ੀ ਕਰੇ, ਸਰਪੰਚ ਨੇ ਘਰੋਂ ਰੋਟੀਆਂ ਲੈ ਕੇ ਜਾਣੀਆਂ।
ਪਹਿਲਾਂ ਤਾਂ ਤੈਨੂੰ ਮਾਰੀ ਨਹੀਂ ਅਸੀਂ ਨੇ, ਹੁਣ ਅਸੀਂ ਤੈਨੂੰ ਮਾਰ ਦਾਂਗੇ।
ਲੈ ਗੂਠਾ ਤਾਂ ਲਵਾ ਲਿਆ, ਹਲੇ ਕਾਸਰ ਛੱਡੀ ਆ ਤੁਸੀਂ ਨੇ ਮੇਰੇ ਨਾਲ ਮਾਰਨ ਦੀ, ਬਥੇਰੀ ਕਰਤੀ ਮੇਰੇ ਨਾਲ।
ਸਰਪੰਚ ਕੀ ਆਪਦੇ ਘਰੋਂ ਦੇ ਕੇ ਜਾਂਦਾ ਹੈਗਾ।
ਹੁਣ ਨਹੀਂ ਭੈਣੇ ਮੈਂ ਵਸਾਹ ਕਰਦੀ, ਹੁਣ ਤਾਂ ਬਥੇਰੀ ਸਿਆਣੀ ਹੋ ਰਹੀ ਆ ਮੈਂ।
ਅਸੀਂ ਵੀ ਨਹੀਂ ਤੇਰਾ ਵਸਾਹ ਕਰਦੇ।
ਲੈ ਕੱਪੜੇ ਧੋ ਹੀ ਲੈਨੀ ਆ, ਯਾਦ ਆ ਗਈ। ਸੋ ਇੱਕ ਸੂਟ ਹੈ, ਧੋ ਕੇ ਸੁੱਕਣੇ ਪਾ ਦਿੰਨੀ ਆ ਹੁਣ। ਧੋ ਹੀ ਲੈਨੀ ਆ, ਧੋਣ ਨੂੰ ਕਿ ਸੁੱਕ ਜੂਗਾ ਤੜਕੇ ਨੂੰ, ਫਿਰ ਇਹੀ ਪਾ ਲੂੰਗੀ ਮੈਂ।
ਲੈ, ਸਾਡੇ ਸਾਬਣ ਨੂੰ ਕਾਹਤੋਂ ਹੱਥ ਲਾ ਰਹੀ ਹੈ ਤੂੰ? ਆਪਦਾ ਸਾਬਣ ਲਿਆ ਹੈਗੀ।
ਲੈ ਫਿਰ ਤੂੰ ਜ਼ਿਆਦਾ ਰਕਾਨ ਹੈ, ਕੱਪੜੇ ਧੋਣੇ ਨਹੀਂ ਹੁਣ ਮੈਂ।
ਆਪਦਾ ਸਾਬਣ ਲਿਆ, ਫਿਰ ਧੋਈਂ ਕੱਪੜੇ।
ਐ ਸਾਬਣ ਮੈਂ ਕਿਵੇਂ ਲਿਆਵਾਂ? ਕਿਉਂ, ਮੇਰੇ ਕੀ ਘਰ ਚ ਹਿੱਸਾ ਨਹੀਂ ਹੈਗਾ?
ਹਾਂ, ਤੂੰ ਜਾ ਵਗ ਜਾ ਉੱਥੇ।
ਕਿਉਂ ਵਗ ਜਾ? ਇੱਥੇ ਹੀ ਰਹੂੰਗੀ ਮੈਂ ਤਾਂ।
ਆਪਦਾ ਸਾਬਣ ਲਿਆ, ਠੀਕ ਹੈ ਨਾ? ਇਹ ਸਾਡੇ ਸਾਬਣ ਨੂੰ ਹੱਥ ਨਹੀਂ
ਤੂੰ ਸਾਬਣ ਫੜਾ ਮੇਰੀ, ਮੈਂ ਤਾਂ ਕੱਪੜੇ ਧੋਊਂ।
ਲੈ ਛੱਡ ਸਾਬਣ ਸਾਡਾ, ਆਪਦਾ ਸਾਬਣ ਲੈ ਕੇ ਆ, ਅਸੀਂ ਨਹੀਂ ਕੱਪੜੇ ਧੋਣ ਦਿੰਦੇ ਹੈਗੇ।
ਲੈ ਕਿਉਂ, ਮੇਰਾ ਕੀ ਘਰ ਚ ਹਿੱਸਾ ਨਹੀਂ ਹੈਗਾ? ਸਾਬਣ ਚੱਕਦੀ ਆਂ ਤੂੰ ਮੇਰੇ ਮੂਹਰੋਂ।
ਹਾਂ, ਤੂੰ ਜਾ ਵਗ ਜਾ ਹੈਗੀ।
ਲੈ, ਐ ਤਾਂ ਕਿਤੇ ਹੋਰ ਕਰੇਂਗੀ ਤੂੰ।
ਕਿਉਂ?
ਮੈਂ ਤਾਂ ਧੋਊਂਗੀ ਕੱਪੜੇ, ਕਿ ਧੋਣੇ ਨਹੀਂ, ਮੇਰਾ ਕੀ ਹਿੱਸਾ
ਆਪਦਾ ਸਾਬਣ ਲੈ ਕੇ ਆ। ਹਾਂ, ਜਦੋਂ ਬਟਵਾਰਾ ਹੋ ਗਿਆ ਫਿਰ ਕਰ ਲਈਂ, ਹਾਂ।
ਬੰਡਵਾਰਾ ਦੇਖੀ ਜਾਊ ਜਿੱਦੇ ਹੋਊਗਾ, ਹਾਲੇ ਤਾਂ ਮਹੀਨੇ ਤੇ ਗੱਲ ਫਿਰ ਮੈਂ ਕਿੱਧਰ ਜਾਵਾਂ?
ਤੂੰ ਆਪਦੇ ਘਰੇ ਜਾ। ਆਪਦੇ, ਹਾਂ।
ਲੈ, ਮੈਂ ਚਾਹ ਪੀਣ ਲੱਗੀ, ਉਹਨੂੰ ਵੀ ਤੂੰ ਕਹਿਣ ਲੱਗ ਗਈ।
ਕਿਉਂ, ਚਾਹ ਪੀਣ ਨੂੰ ਕਿਤੋਂ ਮੈਸਾਂ ਨੂੰ ਕੱਖ ਪਾਉਣੀ ਹੈਗੀ?
ਨਹੀਂ, ਮੈਸਾਂ ਨੂੰ ਕੱਖ ਪਾਉਂਦੀ, ਸਾਬਣ ਤਾਂ ਕੱਪੜੇ ਧੋਣੇ ਨੇ, ਮੈਂ ਕਿਹਦੇ ਜਾਵਾਂ?
ਸਾਬਣ ਸੁਬਣ ਨਹੀਂ ਮਿਲਦਾ ਹੈਗਾ।
ਮੇਰਾ ਘਰ ਹੈ, ਮੇਰਾ ਬਾਰ ਹੈ, ਮੈਂ ਤਾਂ ਅੱਧ ਚ ਕੰਧ ਮਾਰ ਕੇ ਫੇਰ ਪਤਾ ਲੱਗੂ ਤੈਨੂੰ।
ਕੋਈ ਕੰਧਾਂ ਕੁੰਧਾਂ ਨਹੀਂ ਕਰਨੀ ਹੈਗੀ। ਮੈਂ ਆਪਣੀ ਮੰਮੀ ਨੂੰ ਦੱਸੂੰਗੀ ਆ ਗਈ ਤਾਂ।
ਦੇਖ ਲੈ ਕੀ ਹਾਲ ਕਰਦੀ ਐ, ਲੈ। ਜਮਾਂ ਨਹੀਂ ਸਮਝ ਆਉਂਦੀ ਹੈਗੀ ਉਹਨੂੰ, ਬਾਹਲਾ ਬੋਲਦੀ ਐ। ਵੀ ਕੱਪੜੇ ਤਾਂ ਧੋਣੇ ਨੇ ਵੀਰ ਤੇ ਤਾਈ ਨੇ, ਮਾੜਾ ਮੋਟਾ ਬੰਦਾ ਐ ਤਾਂ ਕਹਿ ਦੇ। ਬਾਹਲੀ ਓ ਚਮਲਾ ਰੱਖੀ ਐ। ਬਹੂਆਂ ਹੁੰਦੀਆਂ ਨੇ, ਹਿਸਾਬ ਹਿਸਾਬ ਦੀਆਂ ਹੁੰਦੀਆਂ ਨੇ, ਇੰਨਾ ਤਾਂ ਨਹੀਂ ਹੁੰਦਾ ਹੁੰਦਾ ਵੀ ਉਈਂ ਬੁਲਾਈ ਜਾਓ, ਉਈਂ ਬੋਲਾਈ ਜਾਓ, ਬੇਫਾਇਦਾ। ਹੁਣ ਕੱਪੜੇ ਧੋਣ ਦੱਸ ਮੈਂ ਕਿੱਥੇ ਜਾਵਾਂ?
ਲੈ, ਤੂੰ ਛੱਡ ਤੇ, ਤੂੰ ਹਜੇ ਤੱਕ ਉੱਠੀ ਨਹੀਂ ਹੈਗੀ, ਤੈਨੂੰ ਕਿੰਨੀ ਵਾਰੀ ਕਿਹਾ।
ਲੈ, ਹੁਣ ਕੱਪੜੇ ਤਾਂ ਧੋਣੇ ਨੇ ਮੈਂ।
ਲੈ ਛੱਡ, ਆਪਣੇ ਕੱਪੜੇ ਚੁੱਕ ਹੈਗੀ, ਇੱਥੋਂ ਲੈ ਜਾ ਹੈਗੀ ਚੁੱਕ ਕੇ।
ਨਾ, ਮੈਂ ਤਾਂ ਧੋਊਂਗੀ।
ਹਾਂ, ਆਪਦੇ ਕੱਪੜੇ ਲੈ ਜਾ, ਚੱਲ ਉਧਰ।
ਐ ਨਹੀਂ ਚੱਲਦਾ, ਬੁਲਾ ਤੇਰੀ ਮਾਂ ਨੂੰ, ਕਿੱਥੇ ਐ?
ਲੈ ਜਾ ਆਪਦੇ ਕੱਪੜੇ ਚੁੱਕ ਕੇ।
ਐ ਕਿਵੇਂ, ਕਿਵੇਂ ਮਾਰੇ ਚਲਾ ਕੇ, ਲੈ।
ਚੁੱਕ ਲੈ ਤੇ ਲੈ ਜਾ ਹੈਗੀ।
ਮੈਂ ਐ ਨਾ ਮੇਰੇ ਕੱਪੜੇ ਸਿੱਟੀ, ਉਦੋਂ ਪਤਾ ਲੱਗੂ ਜਦੋਂ ਅੱਧ ਚ ਕੰਧ ਮਾਰੀ, ਫੇਰ ਪਤਾ ਲੱਗੂ ਤੈਨੂੰ।
ਮਾਰ ਲਈਂ, ਮਾਰ ਲਈਂ, ਕੋਈ ਨਾ। ਅਸੀਂ ਤੁਹਾਡੀ ਕੰਧਾਂ ਵੀ ਦੇਖ ਲਾਂਗੇ।
ਜਦੋਂ ਇੱਕ ਕਮਰੇ 'ਚ ਬੈਠੀ ਨਾ, ਫੇਰ ਪਤਾ ਲੱਗੂ ਤੈਨੂੰ।
ਕੋਈ ਨਾ, ਕੋਈ ਨਾ, ਅਸੀਂ ਕੰਧਾਂ ਵੀ ਦੇਖ
ਐ ਨਹੀਂ ਤੈਨੂੰ ਪਤਾ ਲੱਗਦਾ ਹੈਗਾ। ਜਾਊਂਗੀ ਮੈਂ ਸਰਪੰਚ ਨੂੰ ਕਹੂੰਗੀ ਵੀ ਭਾਈ ਐਂ ਡੇਗ ਤੇ। ਮੈਂ ਮੇਰੇ ਭਤੀਜਿਆਂ ਨੂੰ ਬੁਲਾ ਲੂੰਗੀ, ਬਥੇਰਾ ਆ ਜਾਣਗੇ, ਬਥੇਰੇ 20 ਕਿੱਲਿਆਂ ਦੇ ਮਾਲਕ ਨੇ।
ਕੋਈ ਨਾ, ਕੋਈ ਨਾ।
ਤੁਹਾਡੀ ਬੂਥ ਲਵਾ ਦੇਣਗੇ।
ਕੋਈ ਨਾ, ਸਰਪੰਚ ਆ ਜਾ, ਕੋਈ ਨਾ।
ਜ਼ਿਆਦੇ ਬੋਲਦੀ ਐ।
ਹਾਂ, ਦੇਖ ਲਾਂਗੇ ਅਸੀਂ ਵੀ।
ਬਿੰਦ ਕੁ ਮਗਰੋਂ ਚੱਕ ਦਿੰਦੇ ਕੱਪੜੇ, ਬਿੰਦ ਕੁ ਮਗਰੋਂ ਚੱਕ ਦਿੰਦੇ ਕੱਪੜੇ।
ਕੋਈ ਜ਼ਰੂਰਤ ਨਹੀਂ ਹੈਗੀ ਇੱਥੇ ਧੋਣ ਦੀ, ਹਾਂ।
ਕੋਈ ਨਾ, ਮੈਂ ਸਰਪੰਚ ਨੂੰ ਬੁਲਾਉਂਗੀ ਵੀ ਇਤਲਾਹ ਦੇਊਂਗੀ ਵੀ ਭਾਈ ਐਂ ਕਰਦੇ ਮੇਰੇ ਨਾਲ, ਨਾਲੇ ਮੈਂ ਮੇਰੇ ਭਤੀਜਿਆਂ ਨੂੰ ਬੁਲਾਉਂਗੀ।
ਕੋਈ ਨਾ, ਸਰਪੰਚ ਵੀ ਬਹੁਤ ਦੇਖੇ।
ਜਦੋਂ ਸਾਰਾ ਕੁਝ ਛਡਾਇਆ, ਫਿਰ ਤੂੰ ਤਾਂ ਚੁੱਪ ਕਰਕੇ ਬਹਿ ਜਾਏਂਗੀ।
ਕੋਈ ਨਹੀਂ, ਮੈਂ ਨੀ ਚੁੱਪ ਚਾਪ ਕਰਦੀ ਹੈਗੀ। ਹਾਂ।
ਆਪਦੀ ਸੱਸ ਮੂਹਰੇ ਬੋਲਿਆ ਕਰੀਂ, ਮਾਈ ਨਹੀਂ ਬੋਲਣ ਦਿੰਦੀ। ਪਹਿਲਾਂ ਹੀ ਮੇਰੇ ਨਾਲ ਠੱਗੀ ਮਾਰ ਗਈ ਤੂੰ।
ਕੋਈ ਨਾ, ਕੋਈ ਨਾ।
ਜ਼ਿਆਦੇ ਸਿਆਣੀ ਆਈ ਐ।
ਤੈਨੂੰ ਵੀ ਕਿੰਨੀ ਦੇਰ ਟਿਕਦੀ ਹੈਗੀ ਤੂੰ।
ਇੰਨੀ ਸਿਆਣੀ, ਜ਼ਿਆਦੇ ਸਿਆਣੀ।
ਲੈ ਧੋਨੇ ਕੱਪੜੇ, ਬੁਲਾ ਲਿਆ ਵੇ ਦੀ ਮਾਂ ਨੂੰ। ਕੋਈ ਡਰਦੀ ਨਹੀਂ ਮੈਂ ਮਾਂ ਮੂੰਹ ਤੋਂ, ਬਥੇਰਾ ਧੋ ਲੂੰਗੀ। ਹੁਣ ਹਟਾ ਦੇ ਕੱਪੜੇ ਧੋਣ, ਧੋ ਲੂੰਗੀ। ਕਹਿੰਦੀ ਸਾਬਣ ਨੀ ਦਿੰਦੀ। ਲੈ ਐ ਕਿਵੇਂ ਹਟਾ ਦੂਗੀ ਮੈਨੂੰ? ਮੇਰਾ ਹਿੱਸਾ ਨਹੀਂ ਘਰ 'ਚ? ਸਾਰਾ ਕੁਝ ਹੈ ਮੇਰਾ। ਉਹਦੀ ਪਤਾ ਲੱਗਦਾ ਹੁੰਦਾ ਜਦੋਂ ਵੰਡਾ ਲੈਂਦਾ ਹੁੰਦਾ ਬੰਦਾ।
ਕਿਵੇਂ ਗੁੱਸੇ 'ਚ ਬੈਠੀ ਆ ਜੱਸ ਅੱਜ ਤੂੰ?
ਉਹ ਜਿਹੜੀ ਕਲੇਸਣ ਘਰੇ ਰੱਖੀ ਹੋਈ ਆ, ਉਦੋਂ ਤਾਂ ਦੁੱਧ 'ਚ ਪੱਤੀ ਪਾ ਕੇ ਪੀ ਗਈ ਹੈ, ਹੁਣ ਸਾਬਣ ਮੁਕਾਤਾ ਸਾਰਾ। ਰੋਜ਼ ਹੀ ਕੁਛ ਤੇ ਕੁਛ ਮੁਕਾਈ ਰੱਖਦੀ ਆ।
ਕੋਈ ਨਾ ਪੁੱਤ, ਚੁੱਪ ਕਰ ਤੂੰ, ਜੀਵਨ ਨੂੰ ਆ ਜਾਣ ਦੇ, ਆਪਾਂ ਗੱਲ ਕਰਾਂਗੇ।
ਲੈ ਜੀਵਨ ਕੀ ਦੱਸ, ਥਾਣੇਦਾਰ ਲੱਗਿਆ ਹੋਇਆ ਹੈ।
ਆ ਜਾ। ਇਹਦਾ ਜਿੰਨਾ ਇਹਦੇ ਨਾਲ ਬੋਲਾਂਗੇ ਓਨੀ ਬੋਲੂਗੀ ਮੂਹਰੇ।
ਜਦੋਂ ਤੱਕ ਜੀਵਨ ਆਊਗਾ ਉਹਦੇ ਲਈ ਇਹਨੂੰ ਟਿਕਣ ਦੇਵਾਂਗੇ।
ਜੀਵਨ ਜੀਵਨ ਲਾ ਰੱਖੀ ਐ। ਮੈਂ ਕੋਈ ਨੀ ਡਰਦੀ ਜੀਵਨ ਜੂਵਨ ਤੋਂ। ਫੋਨ ਲਾ ਕੇ ਪੁੱਛਦੀ ਆ ਮੈਂ ਮੇਰੇ ਭਤੀਜਿਆਂ ਨੂੰ। ਹੂੰ।